ਇਹ ਜਿਹੜੀ ਸ਼੍ਰੋਮਣੀ ਅਕਾਲੀ ਦਲ ਜੋ ਸਿੱਖਾਂ ਦੀ ਨੁਮਾਇੰਦਾ ਜਮਾਤ ਹੈ, ਤਾਂ ਇਹਦੀ ਵਾਂਗਡੋਰ ਕਿਸੇ ਨਿੱਜ ਪ੍ਰਸਤੀ ਲਈ ਨਾ ਵਰਤੀ ਜਾ ਸਕੇ, ਤਾਂ ਇਹਨੂੰ ਕਿਸੇ ਨਿੱਜੀ ਕਿਸੇ ਇਹਨੂੰ ਦੂਸਰੇ ਆਪਣਾ ਪੈਸੇ ਵਾਲੇ ਉਹਨਾਂ ਤੋਂ ਬਾਹਰ ਕੱਢਣ ਦੀ, ਮਤਲਬ ਇਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਦੀ ਮਤਲਬ ਅਸੀਂ ਇੱਕ ਇੱਥੇ ਵਿਚਾਰ ਗੋਸ਼ਟੀ ਰੱਖੀ ਹੈ, ਜਿਹਦੇ ਵਿੱਚ ਬਹੁਤ ਸਾਰੇ ਸਿੱਖ ਪੰਥ ਦੇ ਵੱਖ-ਵੱਖ ਸੰਪਰਦਾਵਾਂ ਨਾਲ ਯੂਨੀਵਰਸਿਟੀਆਂ ਦੇ ਪ੍ਰੋਫੈਸਰ ਸਾਹਿਬਾਨ, ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਧੜਿਆਂ ਦੇ ਨੁਮਾਇੰਦੇ, ਉਹਨਾਂ ਨੂੰ ਅਸੀਂ ਸੱਦਾ ਪੱਤਰ ਦੇ ਕੇ ਬੁਲਾਇਆ ਤੇ ਸਾਰਿਆਂ ਨੇ ਬਹੁਤ ਖੁਸ਼ੀ ਜ਼ਾਹਰ ਕੀਤੀ ਹੈ ਕਿ ਇੱਕ ਨਵੀਂ ਗੱਲ ਸ਼ੁਰੂ ਹੋਣ ਜਾ ਰਹੀ ਹੈ ਤੇ ਸਾਰਿਆਂ ਨੂੰ ਉਹ ਸਾਰੇ ਧੜਿਆਂ ਦੀ ਗੱਲ ਅਸੀਂ ਸੁਣਾਂਗੇ ਤੇ ਸਾਰੀ ਸੰਗਤ ਨੂੰ ਸੁਣਾਵਾਂਗੇ। ਹਰ ਇੱਕ ਬੁਲਾਰੇ ਦੇ ਜਿਹੜੇ ਵਿਚਾਰ ਨੇ ਉਹ ਰਿਕਾਰਡ ਹੋਣੇ ਨੇ। ਸਾਡਾ ਮਕਸਦ ਹੈ ਕਿ ਇੱਕ ਨਿਚੋੜ ਕੱਢਣਾ ਇਸ ਸੈਮੀਨਾਰ ਦੇ ਵਿੱਚੋਂ ਕਿ ਸਿੱਖ ਸੰਗਤ ਜਾਂ ਸਿੱਖ ਜਗਤ ਚਾਹੁੰਦਾ ਕੀ ਹੈ ਔਰ ਵੱਖ-ਵੱਖ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਦੇ ਧੜਿਆਂ ਦੇ ਤੌਰ ਤੇ ਉਹ ਕੰਮ ਕਰ ਰਹੇ ਨੇ, ਚਾਹੇ ਦੀ ਹੋਰ ਕਿਸੇ ਪਲੇਟਫਾਰਮਾਂ ਤੇ ਕੰਮ ਕਰ ਰਹੇ ਨੇ, ਤੇ ਉਹ ਕੀ ਕਰ ਰਹੇ ਨੇ, ਕਿ ਉਹਨਾਂ ਦੇ ਜਿਹੜੇ ਕਾਰਜ ਨੇ ਕਿ ਸਿੱਖ ਜਗਤ ਦੀਆਂ ਭਾਵਨਾਵਾਂ ਦੇ ਅਨੁਸਾਰ ਹੋ ਰਹੇ ਨੇ, ਜੇ ਨਹੀਂ ਹੋ ਰਹੇ ਤਾਂ ਉਹਨਾਂ ਨੂੰ ਅਸੀਂ ਇਹ ਜਿਹੜਾ ਇਹਦਾ ਨਿਚੋੜ ਹੈ ਉਹਨਾਂ ਦੀ ਵੱਖ-ਵੱਖ ਧੜਿਆਂ ਦੀ ਲੀਡਰਸ਼ਿਪ ਨੂੰ ਦੇਣਾ ਹੈ ਕਿ ਸਿੱਖ ਕੌਮ ਹੈ ਜਿਹੜੀ ਉਹ ਆ ਚਾਹੁੰਦੀ ਹੈ ਤੇ ਤੁਹਾਨੂੰ ਆਪਦੇ ਜਿਹੜੇ ਕਾਰਜ ਨੇ ਇਸ ਭਾਵਨਾਵਾਂ ਮੁਤਾਬਕ ਕਰਨੇ ਚਾਹੀਦੇ ਨੇ। ਤੇ ਉਨ ਇਹਦੇ ਨਾਲ ਮਤਲਬ ਉਹਨਾਂ ਨੂੰ ਆਪਦੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਨੀਤੀ ਬਣਾਉਣ ਦੇ ਵਿੱਚ ਵੀ ਇੱਕ ਉਹਨਾਂ ਨੂੰ ਫਾਇਦਾ ਹੋਊਗਾ। ਇਹ ਅਸੀਂ ਇੱਕ ਲੜੀ ਸ਼ੁਰੂ ਕਰ ਰਹੇ ਹਾਂ ਕਿਉਂਕਿ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਦੀ ਅੱਗੇ ਸੌ ਸਾਲਾ ਬਰਸੀ ਸਮਾਗਮ ਆ ਰਹੇ ਨੇ। ਇਹ ਅਸੀਂ ਉਹਨਾਂ ਦੇ ਬਰਸੀ ਸਮਾਗਮਾਂ ਨੂੰ ਮੁੱਖ ਰੱਖ ਕੇ ਇੱਕ ਸੈਮੀਨਾਰਾਂ ਦੀ ਲੜੀ ਸ਼ੁਰੂ ਕੀਤੀ ਹੈ ਤੇ ਪਹਿਲੀ ਸਮਾਗਮ ਹੈ ਜਿਹੜਾ ਪਹਿਲਾ ਸੈਮੀਨਾਰ ਹੈ ਉਹ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਤੇ ਰੱਖਿਆ ਕਿ ਪੁਨਰ ਸੁਰਜੀਤੀ ਅਗਰ ਹੋਵੇ ਤਾਂ ਉਹ ਕਿਸ ਰੂਪ 'ਚ ਹੋਵੇ, ਇਹਦਾ ਵਿਧੀ ਵਿਧਾਨ ਕੀ ਹੋਵੇ, ਇਹਦੇ ਵਿੱਚ ਰੱਖਿਆ ਇਸ ਲਈ। ਤੇ ਉਸ ਤੋਂ ਬਾਅਦ ਹੋਰ ਇਹ ਲੜੀਆਂ ਚੱਲਦੀਆਂ ਰਹਿਣਗੀਆਂ ਹੌਲੀ ਹੌਲੀ। ਜਿਹੜਾ ਇੱਥੇ ਅਸੀਂ ਸਿੱਖ ਸੰਗਤ ਦਾ ਇੱਕ ਪਲੇਟਫਾਰਮ ਦੇਣਾ, ਭਾਵਨਾਵਾਂ ਹਰੇਕ ਸਿੱਖ ਦੇ ਮਨ 'ਚ ਨੇ, ਇਹ ਹੋਣਾ ਚਾਹੀਦਾ, ਉਹ ਹੋਣਾ ਚਾਹੀਦਾ, ਪਰ ਉਹਨਾਂ ਨੂੰ ਕੋਈ ਪਲੇਟਫਾਰਮ ਨਹੀਂ ਮਿਲ ਰਿਹਾ। ਇਹ ਪਲੇਟਫਾਰਮ ਅਸੀਂ ਸਾਰੀ ਸਿੱਖ ਕੌਮ ਨੂੰ ਦੇਣਾ ਚਾਹੁੰਦੇ ਆ ਕਿ ਇੱਕ ਵਿਚਾਰ ਇੱਥੋਂ ਪੈਦਾ ਕੀਤਾ ਜਾਵੇ ਤੇ ਉਹ ਵਿਚਾਰ ਸਾਰੇ ਉਹ ਕਿਸੇ ਵੀ ਧੜੇ ਦੀ ਲੀਡਰਸ਼ਿਪ ਹੈ, ਉਹ ਲੀਡਰਸ਼ਿਪ ਨੂੰ ਉਹ ਵਿਚਾਰ ਅਸੀਂ ਉੱਥੇ ਪਹੁੰਚਾਉਣਾ ਚਾਹੁੰਦੇ ਹਾਂ ਤਾਂ ਕਿ ਉਹਨਾਂ ਨੂੰ ਆਪਦਾ ਜਿਹੜਾ ਇਸ ਸਿੱਖ ਕੌਮ ਦੀਆਂ ਭਾਵਨਾਵਾਂ ਦੇ ਅਨੁਸਾਰ ਜਿਹੜੇ ਆਪਣੇ ਅਕਾਲੀ ਦਲ ਨੇ ਉਹ ਮਤਲਬ ਚਲਾਉਣ ਦੇ ਵਿੱਚ ਉਹਨਾਂ ਨੂੰ ਮਦਦ ਮਿਲੇ।
ਇਹ ਸਰ ਜਿੰਨੇ ਵੀ ਅਕਾਲੀ ਦਲ ਬਣੇ ਹੋਏ ਨੇ ਸਾਰਿਆਂ ਨੂੰ ਇਕੱਠੇ ਹੋਣਗੇ, ਜਿਵੇਂ ਮਾਨ ਸਾਹਿਬ ਦੇ ਅਕਾਲੀ ਦਲ ਹੋ ਗਿਆ ਜਾਂ ਕੋਈ ਹੋਰ?
ਸਾਰਿਆਂ ਨੂੰ ਜੀ, ਮਾਨ ਸਾਹਿਬ ਸਾਰੇ ਸਾਡੇ ਵਿੱਚ ਵੀ ਪ੍ਰਬੰਧਕੀ ਟੀਮ ਦੇ ਵਿੱਚ ਵੀ ਸਾਰੇ ਉਹਨਾਂ ਦੇ ਨੁਮਾਇੰਦੇ ਹਾਜ਼ਰ ਨੇ, ਸਾਡੇ ਵਿੱਚ ਬੈਠੇ ਨੇ।
ਅਸੀਂ ਇਹਨੂੰ ਬੜਾ ਸੱਚੀ ਤੇ ਸੁੱਚੀ ਭਾਵਨਾ ਨਾਲ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਬੜਾ ਨਿਰਪੱਖ ਹੋ ਕੇ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਹਰੇਕ ਵਿਚਾਰ ਨੂੰ ਇੱਥੇ ਥਾਂ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ ਇਕੱਲੀ ਅਕਾਲੀ ਦਲ ਦੇ ਧੜਿਆਂ ਤੱਕ ਵੀ ਅਸੀਂ ਸੀਮਿਤ ਨਹੀਂ ਰੱਖ ਰਹੇ। ਅਸੀਂ ਤਾਂ ਇੱਥੇ ਜੋ ਵੀ ਸਿੱਖ ਜਗਤ ਦੇ ਵਿੱਚ ਛੋਟੀ ਤੋਂ ਛੋਟੀ ਜਥੇਬੰਦੀ ਵਿਚਰ ਰਹੀ ਹੈ ਜਾਂ ਕੋਈ ਸੰਪਰਦਾ ਵਿਚਰ ਰਹੀ ਹੈ, ਹਰੇਕ ਨੂੰ ਇੱਥੇ ਇੱਕ ਥਾਂ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਅਸੀਂ ਕੌਮ ਦੀਆਂ ਭਾਵਨਾਵਾਂ ਨੂੰ ਇੱਕ ਇਕੱਤਰ ਕਰਨਾ ਕਿ ਅਸਲ ਵਿੱਚ ਕੌਮ ਦੇ ਮਸਲੇ ਕਿਹੜੇ ਨੇ, ਉਹਨਾਂ ਦੇ ਹੱਲ ਕਿਵੇਂ ਹੋ ਸਕਦੇ ਨੇ ਤੇ ਉਹ ਹੱਲ ਤੇ ਉਹ ਕਿਸ ਤਰ੍ਹਾਂ ਹੋ ਸਕਦੇ ਨੇ, ਤੇ ਜਿਹੜੇ ਵੱਖ-ਵੱਖ ਸਿੱਖ ਕੌਮ ਦੇ ਵੱਖ-ਵੱਖ ਪਲੇਟਫਾਰਮਾਂ ਤੇ, ਜੇ ਉਹ ਸ਼੍ਰੋਮਣੀ ਅਕਾਲੀ ਦਲ ਨੇ ਜਾਂ ਸ਼੍ਰੋਮਣੀ ਕਮੇਟੀ ਹੈ ਜਾਂ ਕੋਈ ਹੋਰ ਹੈ, ਵੀ ਉਹ ਅਗਵਾਈ ਕਰ ਰਹੇ ਨੇ ਜਿਹੜੀ, ਤੇ ਉਹਨਾਂ ਨੂੰ ਆਪਦੇ ਵਿੱਚ ਕੀ ਤਬਦੀਲੀਆਂ ਲਿਆਉਣੀਆਂ ਚਾਹੀਦੀਆਂ ਨੇ, ਉਹ ਤਬਦੀਲੀਆਂ ਅਸੀਂ ਇੱਥੋਂ ਇਕੱਤਰ ਕਰਕੇ ਸਾਰੀ ਲੀਡਰਸ਼ਿਪ ਨੂੰ ਭੇਜਣਾ ਚਾਹੁੰਦੇ ਹਾਂ।